ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰ ਜੀਆਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਪਾਤਸ਼ਾਹ ਜੀਆਂ ਦਾ ਖਾਸ ਰੂਪ, ਗੁਰੂ ਖਾਲਸਾ ਸਿੱਖ ਸੰਗਤ ਜੀ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜ਼ਾਨਾ ਦੀ ਤਰ੍ਹਾਂ ਸ੍ਰੀ ਦਸ਼ਮੇਸ਼ ਦਰਬਾਰ ਮੂਸਾ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਜਿੰਨੇ ਵੀ ਸਤਿਪੁਰਸ਼ਾਂ ਦੇ ਨਾਮ ਦਾ ਜ਼ਿਕਰ ਆਇਆ, ਉਹਨਾਂ ਦੀ ਕਥਾ, ਉਹਨਾਂ ਦਾ ਇਤਿਹਾਸ, ਉਹਨਾਂ ਦਾ ਜੀਵਨ ਸੁਣਨ ਪੜ੍ਹਨ ਵਾਸਤੇ ਅਸੀਂ ਤੁਸੀਂ ਸਾਰੇ ਹਾਜ਼ਰ ਹੁੰਦੇ ਹਾਂ। ਅੱਜ ਜੋ ਸਾਖੀ ਆਰੰਭ ਹੋ ਰਹੀ ਹੈ, 25 ਨੰਬਰ ਸਾਖੀ, ਰਾਜਾ ਉਗਰਸੈਨ ਦੀ ਕਥਾ। ਉਗਰਸੈਨ ਕੌਣ ਸੀ, ਉਹਦੀ ਕਥਾ ਕੀ ਹੈ, ਉਹ ਸਾਰੀ ਵਾਰਤਾ ਅੱਜ ਆਪਾਂ ਸਾਂਝੀ ਕਰ ਰਹੇ ਹਾਂ। ਰਸਨਾ ਪਵਿੱਤਰ ਕਰੋ, ਜਪੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਜਾ ਉਗਰਸੈਨ ਦੀ ਕਥਾ। ਇਸ ਪ੍ਰਿਥਵੀ ਤੇ ਅਨੇਕਾਂ ਧਰਮੀ ਰਾਜੇ ਵੀ ਹੋਏ ਹਨ, ਜਿਨ੍ਹਾਂ ਦਾ ਨਾਮ ਅੱਜ ਤੱਕ ਸਤਿਕਾਰ ਨਾਲ ਲਿਆ ਜਾਂਦਾ ਹੈ, ਉਹਨਾਂ ਦਾ ਧਰਮ ਉਜਾਗਰ ਹੈ। ਐਸੇ ਰਾਜਿਆਂ ਵਿੱਚ ਜਦਵੰਸ਼ੀ ਰਾਜਾ ਉਗਰਸੈਨ ਵੀ ਹੋਇਆ। ਉਸ ਦਾ ਧਰਮ ਕਰਮ ਬਹੁਤ ਹੀ ਪ੍ਰਸਿੱਧ ਸੀ। ਉਹ ਮਥੁਰਾਪੁਰੀ ਵਿੱਚ ਰਾਜ ਕਰਦਾ ਸੀ। ਜਮਨਾ ਦੇ ਦੋਹਾਂ ਕਿਨਾਰਿਆਂ ਤੇ ਉਹਦਾ ਰਾਜ ਸੀ। ਐਸੇ ਧਰਮੀ ਰਾਜੇ ਦੇ ਘਰ ਸੰਤਾਨ ਦੀ ਘਾਟ ਸੀ। ਸਿਰਫ ਇੱਕੋ ਪੁੱਤਰ ਸੀ, ਉਸ ਦਾ ਨਾਮ ਕੰਸ ਸੀ। ਉਹ ਕੰਸ ਨੂੰ ਪਾਲਦਾ ਸੀ, ਪਰ ਕੋਈ ਕੰਨਿਆ ਉਸ ਦੇ ਘਰ ਵਿੱਚ ਨਾ ਹੋਈ। ਸਗੋਂ ਉਲਟ ਉਸ ਦੇ ਛੋਟੇ ਭਰਾ ਦੇਵਕ ਦੇ ਘਰ ਸੱਤ ਕੰਨਿਆ ਨੇ ਜਨਮ ਲਿਆ। ਉਹਦੇ ਕੋਈ ਪੁੱਤਰ ਨਾ ਹੋਇਆ। ਕੰਨਿਆ ਦਾਨ ਕਰਨ ਵਾਸਤੇ ਰਾਜੇ <coughs> ਕੰਨਿਆ ਦਾਨ ਕਰਨ ਵਾਸਤੇ ਰਾਜੇ ਉਗਰਸੈਨ ਨੇ ਆਪਣੇ ਵੱਡੇ ਭਰਾ ਦੀ ਵੱਡੀ ਕੰਨਿਆ ਨੂੰ ਆਪਣੀ ਧੀ ਬਣਾ ਲਿਆ। ਉਸ ਦਾ ਨਾਮ ਦੇਵਕੀ ਸੀ। ਆਪ ਹੀ ਉਸ ਨੂੰ ਪਾਲਿਆ ਤੇ ਜਵਾਨ ਕੀਤਾ। ਆਮ ਤੌਰ ਤੇ ਸਭ ਨੇ ਸਮਝਿਆ ਕਿ ਦੇਵਕੀ ਰਾਜੇ ਉਗਰਸੈਨ ਦੀ ਸੰਤਾਨ ਹੈ। ਸਮੇਂ ਦੇ ਚੱਕਰ ਨਾਲ ਕੰਸ ਵੀ ਜਵਾਨ ਹੋ ਗਿਆ ਤੇ ਲੜਕੀ ਦੇਵਕੀ ਵੀ ਮੁਟਿਆਰ ਹੋ ਗਈ। ਉਹਨਾਂ ਦੇ ਵਿਆਹ ਕਰਨ ਦਾ ਖਿਆਲ ਰਾਜੇ ਉਗਰਸੈਨ ਦੇ ਮਨ ਵਿੱਚ ਆਇਆ, ਤਾਂ ਦੇਵਕੀ ਦੀ ਸ਼ਾਦੀ ਵਾਸਦੇਵ ਨਾਲ ਕੀਤੀ ਗਈ। ਉਸ ਦੀਆਂ ਛੋਟੀਆਂ ਭੈਣਾਂ ਵੀ ਵਿਆਹ ਦਿੱਤੀਆਂ ਗਈਆਂ। ਵਾਸਦੇਵ ਬੜਾ ਨੇਕ ਤੇ ਧਰਮੀ ਪੁਰਸ਼ ਪ੍ਰਤੀਤ ਹੋਇਆ। ਉਸ ਦਾ ਜੀਵਨ ਬੜਾ ਸ਼ੁਭ ਸੀ। ਕੰਸ ਦਾ ਵਿਆਹ ਜਰਾਸੰਧ ਦੀ ਲੜਕੀ ਨਾਲ ਹੋਇਆ। ਜਰਾਸੰਧ ਬਹੁਤ ਪ੍ਰਤਾਪੀ ਤੇ ਬੜਾ ਬਲਸ਼ਾਲੀ ਰਾਜਾ ਸੀ। ਉਹ ਕੋਈ ਚੰਗਾ ਪੁਰਸ਼ ਨਹੀਂ ਸੀ। ਉਸ ਵਿੱਚ ਘਾਟਾਂ ਬੜੀਆਂ ਸਨ। ਅਧਰਮੀ ਤੇ ਕੁਕਰਮੀ ਸੀ ਤੇ ਲੜਦਾ ਝਗੜਦਾ ਹੀ ਰਹਿੰਦਾ ਸੀ। ਜੈਸਾ ਬਾਪ ਵੈਸੀ ਹੀ ਉਸ ਦੀ ਕੰਨਿਆ ਸੀ। ਉਹ ਬਹੁਤ ਹੰਕਾਰਨ ਤੇ ਉਪੱਦਰ ਕਰਨ ਵਾਲੀ ਸੀ। ਉਸਨੇ ਕੰਸ ਨੂੰ ਵੀ ਨੇਕ ਨਾ ਰਹਿਣ ਦਿੱਤਾ, ਕਿਉਂਕਿ ਜਰਾਸੰਧ ਜ਼ਿਆਦਾ ਝਗੜਾਲੂ ਸੀ। ਉਹਦੀ ਲੜਕੀ ਵੀ ਆਪਣੇ ਪਿਤਾ ਜਰਾਸੰਧ ਤੇ ਗਈ ਸੀ ਤੇ ਉਸਨੇ ਵਿਆਹ ਤੋਂ ਬਾਅਦ ਕੰਸ ਨੂੰ ਵੀ ਬੜਾ ਆਪਣੇ ਵਰਗਾ ਹੀ ਕਰ ਲਿਆ। ਧਰਮੀ ਰਾਜਾ ਉਗਰਸੈਨ ਦੀ ਸੰਤਾਨ ਵਿੱਚ ਵਿਘਨ ਪੈ ਗਏ, ਅਪਸ਼ਗਨ ਹੋਣ ਲੱਗੇ। ਗ੍ਰੰਥਾਂ ਵਿੱਚ ਲਿਖਿਆ ਹੈ ਕਿ ਜਦੋਂ ਉਗਰਸੈਨ ਦੀ ਲੜਕੀ ਦੇਵਕੀ ਦਾ ਵਿਆਹ ਵਾਸੁਦੇਵ ਨਾਲ ਹੋਇਆ, ਤਾਂ ਡੋਲੀ ਤੋਰਨ ਦੇ ਸਮੇਂ ਭੈਣ ਤੇ ਭਰਾ ਮਿਲਣ ਲੱਗੇ ਤਾਂ ਆਕਾਸ਼ ਵਿੱਚ ਇੱਕ ਭਿਆਨਕ ਬਿਜਲੀ ਦੀ ਗਰਜ ਹੋਈ, ਲਿਸ਼ਕ ਪਈ। ਸਭ ਨੇ ਤੱਕਿਆ ਤੇ ਹੈਰਾਨ ਅਤੇ ਭੈਭੀਤ ਹੋ ਗਏ। ਉਸ ਸਮੇਂ ਕੰਸ ਦੇ ਕੰਨਾਂ 'ਚ ਆਵਾਜ਼ ਪਈ, ਪਾਪੀ ਕੰਸ, ਤੇਰੇ ਪਾਪਾਂ ਨੇ ਪ੍ਰਿਥਵੀ ਨੂੰ ਕੰਬਾ ਦਿੱਤਾ ਹੈ। ਧਰਮੀ ਰਾਜੇ ਉਗਰਸੈਨ ਦੇ ਰਾਜ ਵਿੱਚ ਤੇਰੇ ਪਾਪਾਂ ਦੀ ਕਥਾ ਹੈ। ਤੇਰੇ ਮਾਰਨ ਵਾਸਤੇ ਦੇਵਕੀ ਦੀ ਕੁੱਖੋਂ ਬਾਲਕ ਜਨਮ ਲਏਗਾ ਤੇ ਤੈਨੂੰ ਖਤਮ ਕਰੇਗਾ। ਤੇਰੇ ਪਿੱਛੋਂ ਮੁੜ ਤੇਰਾ ਬਾਪ ਉਗਰਸੈਨ ਰਾਜ ਕਰੇਗਾ। ਇਸ ਭਾਖਿਆ ਨੂੰ ਸੁਣ ਕੇ ਕੰਸ ਨੇ ਡੋਲੀ ਤੋਰਨ ਤੋਂ ਰੋਕ ਦਿੱਤੀ ਤੇ ਕਹਿਰਵਾਨ ਹੋ ਕੇ ਮਿਆਨ ਵਿੱਚੋਂ ਤਲਵਾਰ ਖਿੱਚ ਲਈ। ਉਸਨੇ ਦੇਵਕੀ ਨੂੰ ਮਾਰਨ ਦਾ ਫੈਸਲਾ ਕਰ ਲਿਆ, ਕਿਉਂਕਿ ਉਹ ਸੋਚਦਾ ਸੀ ਕਿ ਜੇ ਮੇਰੀ ਭੈਣ ਨਾ ਰਹੇ ਤਾਂ ਫਿਰ ਭਾਣਜੇ ਕਿੱਥੋਂ ਹੋਣਗੇ? ਜਦ ਭਾਣਜੇ ਜੰਮਣਗੇ ਹੀ ਨਾ ਤਾਂ ਮੈਨੂੰ ਮਾਰੇਗਾ ਕੌਣ? ਉਸਨੇ ਦੇਵਕੀ ਨੂੰ ਮਾਰਨ ਦਾ ਫੈਸਲਾ ਕੀਤਾ, ਪਰ ਸਾਰਿਆਂ ਨੇ ਰੋਕਿਆ ਵੀ ਨਾ, ਇਹ ਕੰਮ ਨਹੀਂ ਕਰਨਾ। ਪਰ ਹੂੜ ਮੱਤ ਤੇ ਮਨ ਮਤੀਆ ਕਿਸੇ ਦੇ ਆਖੇ ਲੱਗਣ ਵਾਲਾ ਨਹੀਂ ਸੀ। ਉਹ ਤਾਂ ਆਪ ਹੀ ਆਪਣੇ ਮਨ ਆਈਆਂ ਕਰਦਾ ਸੀ। ਉਸ ਵੇਲੇ ਵਾਸੁਦੇਵ ਅੱਗੇ ਹੋਇਆ। ਉਸਨੇ ਆਖਿਆ, ਦੇਵਕੀ ਨੂੰ ਮਾਰ ਕੇ ਆਪ ਦੀ ਭੈਣ ਦੇ ਕਤਲ ਦਾ ਪਾਪ ਸਿਰ ਲੈਣ ਦੀ ਤੁਹਾਨੂੰ ਕੋਈ ਲੋੜ ਨਹੀਂ। ਤੂੰ ਦੇਵਕੀ ਨੂੰ ਇਸ ਲਈ ਹੀ ਮਾਰ ਰਿਹਾ ਹੈ ਨਾ ਕਿ ਜੇਕਰ ਦੇਵਕੀ ਮਰ ਜਾਵੇ ਤਾਂ ਕੋਈ ਬੱਚਾ ਨਹੀਂ ਜਨਮੇਗਾ। ਜਦ ਕੋਈ ਤੇਰਾ ਭਾਣਜਾ ਜਨਮੇਗਾ ਹੀ ਨਹੀਂ ਤਾਂ ਤੈਨੂੰ ਕੌਣ ਮਾਰੇਗਾ? ਤੇਰਾ ਝਗੜਾ ਦੇਵਕੀ ਨਾਲ ਨਹੀਂ, ਦੇਵਕੀ ਦੀ ਕੁੱਖ ਤੋਂ ਜਨਮੇ ਪੁੱਤਰਾਂ ਨਾਲ ਹੈ। ਮੈਂ ਤੇਰੇ ਨਾਲ ਵਾਅਦਾ ਕਰਦਾ ਕਿ ਜਿਹੜਾ ਵੀ ਬੱਚਾ ਜਨਮ ਲਿਆ ਕਰੇਗਾ, ਉਹ ਤੇਰੇ ਕੋਲ ਪੁੱਜ ਜਾਇਆ ਕਰੇਗਾ। ਤੇਰਾ ਮਨ ਕਰੇ ਤੂੰ ਆਪ ਉਸ ਨੂੰ ਮਰਵਾ ਦੇਣਾ, ਪਰ ਦੇਵਕੀ ਨੂੰ ਨਾ ਮਾਰ। ਐਸਾ ਬਚਨ ਸੁਣ ਕੇ ਮੂਰਖ ਤੇ ਪਾਪੀ ਆਤਮਾ ਕੰਸ ਨੇ ਤਲਵਾਰ ਮਿਆਨ 'ਚ ਕਰ ਲਈ ਤੇ ਦੇਵਕੀ ਤੇ ਵਾਸੁਦੇਵ ਨੂੰ ਹੁਕਮ ਦਿੱਤਾ ਕਿ ਤੁਸੀਂ ਆਪਣੇ ਘਰ ਨਹੀਂ ਜਾਣਾ, ਮੇਰੇ ਹੀ ਮਹਿਲਾਂ ਵਿੱਚ ਰਹਿਣਾ।
ਐਸਾ ਦੋਹਾਂ ਨੂੰ ਕਰਨਾ ਹੀ ਪਿਆ, ਕਿਉਂਕਿ ਦੋਵੇਂ ਮਜਬੂਰ ਸੀ। ਰਾਜਾ ਕੰਸ ਨਾਲ ਮੁਕਾਬਲਾ ਕਰਨਾ ਬੜਾ ਕਠਿਨ ਸੀ। ਉਹ ਦੋਵੇਂ ਕੈਦੀਆਂ ਵਾਂਗ ਉੱਥੇ ਹੀ ਰਹਿਣ ਲੱਗੇ। ਇਸ ਦੁਰਘਟਨਾ ਦਾ ਰਾਜੇ ਉਗਰਸੈਨ ਤੇ ਬਹੁਤ ਅਸਰ ਹੋਇਆ। ਉਸਨੇ ਬਾਪ ਹੋਣ ਦੇ ਦਰਜੇ ਕਰਕੇ ਕੰਸ ਨੂੰ ਬੜਾ ਸਮਝਾਇਆ, ਬੜਾ ਵਰਜਿਆ, ਪਰ ਉਹਨੇ ਇੱਕ ਨਾ ਸੁਣੀ। ਉਲਟਾ ਆਪਣੇ ਬਾਪ ਨੂੰ ਕੈਦ ਕਰਕੇ ਉਸਨੇ ਉਸ ਨੂੰ ਬੰਦੀਖਾਨੇ 'ਚ ਹੀ ਸੁੱਟ ਦਿੱਤਾ ਤੇ ਆਖਿਆ, ਤੂੰ ਬੰਦੀਖਾਨੇ ਦੇ ਹਨੇਰੇ 'ਚ ਹੀ ਪਿਆ ਰਹਿ, ਤੂੰ ਆਪਣੇ ਪੁੱਤਰ ਦਾ ਦੁਸ਼ਮਣ ਹੈ, ਜਾ ਬੈਠਾ ਰਹਿ, ਤੇਰਾ ਕਦੇ ਛੁਟਕਾਰਾ ਨਹੀਂ ਹੋਏਗਾ, ਮੈਂ ਤੈਨੂੰ ਬੰਦੀਖਾਨੇ ਵਿੱਚੋਂ ਬਾਹਰ ਨਹੀਂ ਨਿਕਲਣ ਦੇਣਾ। ਧਰਮੀ ਰਾਜੇ ਉਗਰਸੈਨ ਦੀ ਪਰਜਾ ਨੂੰ ਜਦੋਂ ਪਤਾ ਲੱਗਿਆ ਤਾਂ ਹਾਹਾਕਾਰ ਮਚ ਗਈ। ਪਰਜਾ ਰੋਈ, ਕੁਰਲਾਈ ਤੇ ਸੋਗ ਰੱਖਿਆ, ਪਰ ਕੰਸ ਦਾ ਉਹ ਕੁਝ ਨਾ ਵਿਗਾੜ ਸਕੇ। ਸਗੋਂ ਦੁਸ਼ਟ ਰਾਜੇ ਕੰਸ ਨੇ ਉਲਟਾ ਉਹਨਾਂ ਨੂੰ ਤੰਗ ਕਰਨਾ ਸ਼ੁਰੂ ਕਰਤਾ। ਉਧਰ ਦੇਵਕੀ ਬਹੁਤ ਦੁਖੀ ਹੋਈ। ਉਹਦੇ ਜੋ ਵੀ ਬਾਲਕ ਜਨਮ ਲੈਂਦਾ, ਉਸੇ ਨੂੰ ਕੰਸ ਮਾਰ ਦਿੰਦਾ। ਵਾਸਦੇਵ ਵੀ ਬੜਾ ਦੁਖੀ ਹੁੰਦਾ। ਇਸ ਤਰ੍ਹਾਂ ਉਹਨਾਂ ਦੇ ਸੱਤ ਬੱਚੇ ਮਾਰੇ ਗਏ। ਉਹਨਾਂ ਸੱਤਾਂ ਬੱਚਿਆਂ ਦਾ ਦੁੱਖ ਉਹਨਾਂ ਲਈ ਅਸਹਿ ਸੀ, ਪਰ ਅੱਠਵਾਂ ਬੱਚਾ ਭਗਵਾਨ ਦਾ ਅਵਤਾਰ ਸ਼੍ਰੀ ਕ੍ਰਿਸ਼ਨ ਜੀ ਪ੍ਰਗਟ ਹੋਏ। ਪਾਰ ਬ੍ਰਹਮ ਭਗਵਾਨ ਦੀ ਲੀਲਾ ਵੱਖਰੀ ਹੈ, ਕੌਣ ਜਾਣ ਸਕਦਾ ਹੈ। ਸ਼੍ਰੀ ਕ੍ਰਿਸ਼ਨ ਦੇ ਜਨਮ ਵੇਲੇ ਭਗਵਾਨ ਨੇ ਵਾਸੁਦੇਵ ਨੂੰ ਦਲੇਰੀ ਦਿੱਤੀ ਕਿ ਉਸਨੇ ਬੱਚਾ ਰੂਪ ਸ਼੍ਰੀ ਕ੍ਰਿਸ਼ਨ ਜੀ ਨੂੰ ਚੁੱਕ ਲਿਆ ਤੇ ਜਮਨਾ ਦੇ ਕਿਨਾਰੇ ਜਾ ਖਲੋਤਾ। ਉਸ ਵੇਲੇ ਜਮਨਾ ਵਿੱਚ ਬਹੁਤ ਪਾਣੀ ਸੀ, ਉਹ ਠਾਠਾਂ ਮਾਰਦੀ ਸੀ। ਉਸ ਦੀਆਂ ਛੱਲਾਂ ਦਾ, ਪਾਣੀ ਦਾ ਬਹੁਤ ਖੜਕਾ ਤੇ ਰੌਲਾ ਪਿਆ ਹੋਇਆ ਸੀ। ਉਸ ਵੇਲੇ ਵਾਸਦੇਵ ਕੁਝ ਭੈ ਭੀਤ ਹੋਇਆ ਤੇ ਸੋਚਣ ਲੱਗਿਆ, ਕਿਤੇ ਮੈਂ ਜਮਨਾ ਵਿੱਚ ਹੀ ਨਾ ਰੁੜ੍ਹ ਜਾਵਾਂ ਤੇ ਇਹ ਬੱਚਾ ਵੀ ਰੁੜ੍ਹ ਜਾਵੇ। ਉਸ ਵੇਲੇ ਉਸ ਨੂੰ ਅਗੰਮੀ ਭਾਖਿਆ ਹੋਈ, ਹੇ ਵਾਸਦੇਵ, ਚੱਲ ਤੁਰ।
ਜਮਨਾ ਮਈਆ ਤੈਨੂੰ ਰਾਹ ਦੇਵੇਗੀ, ਤੇਰੇ ਸਿਰ ਤੇ ਤਾਂ ਆਪ ਭਗਵਾਨ ਹੈ, ਜੋ ਮਹਾਕਾਲ ਦਾ ਵੀ ਮਾਲਕ ਹੈ, ਚੱਲ ਤੁਰ। ਇਹ ਸੁਣ ਕੇ ਵਾਸੁਦੇਵ ਅੱਗੇ ਹੋਇਆ। ਸੱਚ ਹੀ ਜਮਨਾ ਨੇ ਰਾਹ ਦੇਤਾ ਤੇ ਉਹ ਗੋਕਲ ਨਗਰੀ ਦੇ ਵਿੱਚ ਪਹੁੰਚਿਆ। ਔਰ ਉਧਰ ਗੋਕਲ ਨਗਰੀ ਦੇ ਵਿੱਚ ਵਾਸੁਦੇਵ ਦੇ ਮਿੱਤਰ ਦੀ ਪਤਨੀ ਨੂੰ ਵੀ ਇੱਕ ਬੱਚੇ ਨੇ, ਵਾਸੁਦੇਵ ਦੇ ਮਿੱਤਰ ਦੀ ਪਤਨੀ ਨੇ ਵੀ ਇੱਕ ਬੱਚੇ ਨੂੰ ਜਨਮ ਦਿੱਤਾ ਸੀ। ਜਦੋਂ ਉਹ ਗੋਕਲ 'ਚ ਪਹੁੰਚਿਆ ਤਾਂ ਆਪਣੇ ਮਿੱਤਰ ਦੀ ਪਤਨੀ ਜਸ਼ੋਧਾ ਨੂੰ ਵਾਸੁਦੇਵ ਨੇ ਆਪਣਾ ਪੁੱਤਰ ਦੇਤਾ ਤੇ ਬਦਲੇ 'ਚ ਉਹਦੀ ਲੜਕੀ ਲੈ ਆਇਆ, ਕਿਉਂਕਿ ਉਹਦੇ ਵੀ ਬੱਚਾ ਉਸੇ ਰਾਤ ਹੀ ਜਨਮਿਆ ਸੀ ਤੇ ਉਹ ਲੜਕੀ ਸੀ। ਉਹ ਲੜਕੀ ਲੈ ਆਇਆ। ਉਸੇ ਤਰ੍ਹਾਂ ਮੁੜਿਆ, ਜਮਨਾ ਨੇ ਰਾਹ ਦਿੱਤਾ, ਉਹ ਰਾਜ ਭਵਨ ਆ ਗਿਆ। ਕਿਸੇ ਨੂੰ ਵੀ ਪਤਾ ਨਾ ਲੱਗਾ ਕਿ ਵਾਸੁਦੇਵ ਬਾਹਰ ਗਿਆ ਸੀ। ਸੋ ਭਗਵਾਨ ਨੇ ਆਪਣੇ ਭਗਤ ਦੀ ਪੈਜ ਰੱਖ ਲਈ। ਰਾਤੋਂ ਰਾਤ ਸਾਰੇ ਕਾਰਜ ਹੋ ਗਏ। ਜਦੋਂ ਸਵੇਰ ਹੋਈ ਤਾਂ ਲੜਕੀ ਨੂੰ ਚੁੱਕ ਕੇ ਵਾਸੁਦੇਵ ਆਪਣੇ ਸਾਲੇ ਕੰਸ ਕੋਲ ਚਲਿਆ ਗਿਆ। ਉਸ ਨੂੰ ਆਖਿਆ, ਇਸ ਕੰਨਿਆ ਨੇ ਜਨਮ ਲਿਆ ਹੈ, ਇਹ ਅੱਠਵਾਂ ਬੱਚਾ ਹੈ, ਇਹਨੂੰ ਨਾ ਮਾਰੋ, ਕੰਨਿਆ ਤਾਂ ਆਪ ਦਾ ਖੂਨ ਨਹੀਂ ਕਰ ਸਕਦੀ। ਇਹ ਸੁਣ ਕੇ ਕੰਸ ਕ੍ਰੋਧ ਨਾਲ ਬੋਲਿਆ, ਕਿਉਂ ਨਹੀਂ? ਕੰਨਿਆ ਵੀ ਤਾਂ ਇੱਕ ਨਾ ਇੱਕ ਦਿਨ ਕਿਸੇ ਦੀ ਮੌਤ ਦਾ ਕਾਰਨ ਬਣ ਸਕਦੀ ਹੈ। ਲਿਆਓ। ਉਸਨੇ ਵਾਸੁਦੇਵ ਦੇ ਹੱਥੋਂ ਕੰਨਿਆ ਨੂੰ ਖਿੱਚ ਕੇ ਫੜ ਲਿਆ। ਉਹ ਕੰਨਿਆ ਅਸਲ ਵਿੱਚ ਮਾਇਆ ਦਾ ਰੂਪ ਸੀ। ਜਦ ਕੰਸ ਉਸ ਨੂੰ ਲੱਗਿਆ ਮਾਰਨ, ਤਾਂ ਉਸੇ ਵੇਲੇ ਹੀ ਉਹ ਬਿਜਲੀ ਰੂਪ ਧਾਰਨ ਕਰਕੇ ਉੱਪਰ ਚੜ੍ਹ ਗਈ ਤੇ ਹੱਸ ਕੇ ਕਿਹਾ, ਹੇ ਪਾਪੀ ਕੰਸ, ਤੇਰੀ ਮੌਤ ਜ਼ਰੂਰ ਹੋਏਗੀ। ਜਿਸ ਨੇ ਤੈਨੂੰ ਮਾਰਨਾ ਹੈ, ਉਹ ਤਾਂ ਪਲ ਰਿਹਾ ਹੈ। ਉਹ ਵੱਡਾ ਹੋ ਕੇ ਤੇਰੀ ਖਬਰ ਲਵੇਗਾ। ਇਹ ਆਖ ਕੇ ਕੰਨਿਆ ਆਕਾਸ਼ ਵਿੱਚ ਅਲੋਪ ਹੋ ਗਈ। ਪਾਪੀ ਕੰਸ ਨੂੰ ਪਤਾ ਲੱਗਿਆ ਹੌਲੀ ਹੌਲੀ ਕਿ ਉਸ ਲੜਕੇ ਦੀ ਭਾਲ ਟੋਲ ਕੀਤੀ ਜਾਵੇ। ਤਾਂ ਉਸਨੇ ਯਤਨ ਕੀਤਾ ਕਿ ਦੇਵਕੀ ਦਾ ਪੁੱਤਰ ਸ਼੍ਰੀ ਕ੍ਰਿਸ਼ਨ ਕਿੱਥੇ ਹੈ, ਲੱਭਿਆ ਜਾਵੇ, ਪਰ ਉਸ ਨੂੰ ਪਤਾ ਨਾ ਲੱਗਿਆ। ਜਵਾਨ ਹੋ ਕੇ ਸ਼੍ਰੀ ਕ੍ਰਿਸ਼ਨ ਜੀ ਕੰਸ ਨਾਲ ਘੁਲਦੇ ਹਨ। ਉਹਨਾਂ ਨੇ ਘੋਲ ਕੀਤਾ ਤੇ ਉਸ ਨੂੰ ਮਾਰ ਕੇ ਧਰਮੀ ਰਾਜੇ ਉਗਰਸੈਨ ਨੂੰ ਬੰਦੀਖਾਨੇ ਵਿੱਚੋਂ ਕੱਢ ਕੇ ਮੁੜ ਰਾਜ ਤਖਤ ਤੇ ਬਿਠਾਇਆ। ਸਤਿਗੁਰੂ ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਮਹਾਰਾਜ ਨੇ ਬਚਨ ਲਿਖਿਆ ਹੈ, ਉਗਰਸੈਨ ਕੋ ਰਾਜ ਅਭੈ ਭਗਤ ਹੈ ਜਨ ਦੀਓ। ਉਗਰਸੈਨ ਨੂੰ ਰਾਜ ਸ਼੍ਰੀ ਕ੍ਰਿਸ਼ਨ ਜੀ ਨੇ ਦਿੱਤਾ, ਉਹਦੀ ਭਗਤੀ ਕਾਰਨ ਮਿਲਿਆ। ਕੰਸ ਦੇ ਸਹੁਰੇ ਜਰਾਸੰਧ ਨੇ ਵੀ ਕਈ ਵਾਰ ਮਥੁਰਾ ਤੇ ਹਮਲਾ ਕੀਤਾ, ਪਰ ਉਗਰਸੈਨ ਨੂੰ ਉਹ ਹਾਰ ਨਾ ਦੇ ਸਕਿਆ। ਬਾਅਦ ਵਿੱਚ ਜਦੋਂ ਕੰਸ ਨੂੰ ਮਾਰ ਦਿੱਤਾ, ਉਗਰਸੈਨ ਨੂੰ ਦੁਬਾਰਾ ਰਾਜ ਸ਼੍ਰੀ ਕ੍ਰਿਸ਼ਨ ਜੀ ਨੇ ਦੇਤਾ, ਤਾਂ ਆਪਣੇ ਜਵਾਈ ਕੰਸ ਦੀ ਮੌਤ ਦਾ ਬਦਲਾ ਲੈਣ ਲਈ ਕੰਸ ਦੇ ਸਹੁਰੇ ਜਰਾਸੰਧ ਨੇ ਕਈ ਵਾਰ ਮਥੁਰਾ ਤੇ ਹਮਲਾ ਕੀਤਾ, ਪਰ ਉਹ ਉਗਰਸੈਨ ਨੂੰ ਹਰਾ ਨਾ ਸਕਿਆ ਤੇ ਉਗਰਸੈਨ ਰਾਜ ਕਰਦਾ ਰਿਹਾ। ਉਸ ਦੇ ਪਿੱਛੋਂ ਸ਼੍ਰੀ ਕ੍ਰਿਸ਼ਨ ਜੀ ਮਥੁਰਾ ਦੇ ਰਾਜੇ ਬਣੇ। ਫਿਰ ਇਹ ਹੈ ਕਥਾ ਰਾਜੇ ਉਗਰਸੈਨ ਦੀ। ਰਾਜਾ ਉਗਰਸੈਨ ਵੀ ਭਗਤਾਂ ਦੇ ਵਿੱਚੋਂ ਗਿਣਿਆ ਜਾਂਦਾ ਹੈ। ਸੋ ਅੱਗੇ 26 ਨੰਬਰ ਕਥਾ ਊਧੋ ਦੀ ਕਥਾ ਹੈ। ਸਾਧ ਸੰਗਤ ਜੀ, ਗੁਰਬਾਣੀ ਵਿੱਚ ਬਹੁਤ ਇਦਾਂ ਦੇ ਨਾਮ ਆਉਂਦੇ ਆ ਜਿਹੜੇ ਸਤਪੁਰਸ਼ਾਂ ਦਾ ਜੀਵਨ ਇਤਿਹਾਸ ਸੰਗਤ ਆਮ ਕਰਕੇ ਜਾਣਦੀ ਹੈ। ਜਿਵੇਂ ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਧੰਨਾ ਜੀ, ਭਗਤ ਸਧਨਾ ਜੀ, ਭਗਤ ਨਾਮਦੇਵ ਜੀ ਆਦਿ। ਉਹਨਾਂ ਦਾ ਜੀਵਨ, ਉਹਨਾਂ ਦੀ ਕਥਾ ਸੰਗਤ ਨੇ ਬਹੁਤ ਵਾਰ ਸੁਣੀ ਹੁੰਦੀ ਹੈ। ਪਰ ਕਈ ਸਤਪੁਰਸ਼ ਐਸੇ ਨੇ, ਉਹਨਾਂ ਦਾ ਨਾਮ ਸੰਗਤ ਨੇ ਕਦੇ ਸੁਣਿਆ ਹੀ ਨਹੀਂ ਹੁੰਦਾ ਗੌਰ ਨਾਲ, ਤੇ ਨਾ ਹੀ ਉਹਨਾਂ ਦੀ ਕਦੇ ਕਥਾ ਸੁਣੀ ਹੁੰਦੀ ਹੈ।
ਤੋ ਜੋ ਉਪਰਾਲਾ ਆਪਾਂ ਕਰ ਰਹੇ ਹਾਂ, ਉਹ ਇਹ ਹੈ ਕਿ ਬਾਣੀ ਵਿੱਚ ਉਹਨਾਂ ਸੰਤਾਂ ਭਗਤਾਂ ਦੇ ਨਾਮ ਇੱਕ ਤਾਂ ਸੰਗਤ ਜਾਣ ਲਵੇ, ਸਮਝ ਲਵੇ, ਤੇ ਦੂਜਾ ਫਿਰ ਉਹਨਾਂ ਦਾ ਇਤਿਹਾਸ ਵੀ ਸੰਗਤ ਨੂੰ ਯਾਦ ਹੋ ਜਾਵੇ। ਸੋ ਅੱਗੇ ਕਥਾ ਆ ਰਹੀ ਹੈ ਭਗਤ ਊਧੋ ਜੀ ਦੀ ਕਥਾ। ਹੁਣ ਇਹ ਨਾਮ ਆਮ ਕਰਕੇ ਸੰਗਤ ਨੇ ਕਦੇ ਸੁਣਿਆ ਨਹੀਂ ਹੋਣਾ, ਭਗਤ ਊਧੋ ਕੌਣ ਸੀ? ਆਓ ਆਪਾਂ ਇਹਦੀ ਸੰਖੇਪ ਸਾਖੀ ਹੈ, ਬਹੁਤ ਛੋਟੇ ਰੂਪ 'ਚ, ਉਹ ਆਪਾਂ ਸਾਂਝੀ ਕਰੀਏ। ਗੁਰੂ ਗ੍ਰੰਥ ਸਾਹਿਬ ਜੀ ਪਾਵਨ ਬਾਣੀ ਦੇ ਵਿੱਚ ਦੱਸਦੇ ਹਨ, ਊਧੋ ਅਕਰੂਰ ਬਿਦਰ ਗੁਣ ਗਾਵੈ। ਤਿੰਨ ਭਗਤਾਂ ਦਾ ਨਾਮ ਇੱਥੇ ਮਹਾਰਾਜ ਨੇ ਲਿਆ, ਊਧੋ, ਅਕਰੂਰ ਤੇ ਬਿਦਰ। ਦਾਸੀ ਪੁੱਤ ਬਿਦਰ ਦਾ ਜ਼ਿਕਰ ਪਹਿਲਾਂ ਆ ਚੁੱਕਿਆ, ਜਿਹਦੇ ਘਰ ਰਾਤ ਨੂੰ ਕ੍ਰਿਸ਼ਨ ਭਗਵਾਨ ਜੀ ਰਹੇ, ਅਲੂਣਾ ਸਾਗ ਖਾਧਾ ਤੇ ਦੁਰਯੋਧਨ ਦੇ ਰਾਜ ਮਹਿਲ ਛੱਡ ਕੇ ਦਾਸੀ ਪੁੱਤ ਬਿਦਰ ਦੀ ਛੱਪਰੀ 'ਚ ਰਹੇ। ਇਹ ਆਪਾਂ ਜ਼ਿਕਰ ਪਹਿਲਾਂ ਕੀਤਾ। ਸੋ ਹੁਣ ਕਥਾ ਆ ਰਹੀ ਹੈ ਊਧੋ। ਮਥੁਰਾ ਤੇ ਗੋਕਲ ਧਰਤੀ ਤੇ ਜਨਮ ਲੈਣ ਵਾਲਾ ਸ਼੍ਰੀ ਕ੍ਰਿਸ਼ਨ ਜੀ ਦੇ ਬਾਲ ਸਖਾ ਆਪ ਜੀ ਸਨ। ਊਧੋ ਕ੍ਰਿਸ਼ਨ ਜੀ ਦੇ ਬਚਪਨ ਦੇ ਮਿੱਤਰ ਸੀ। ਆਪ ਜੀ ਇਕੱਠੇ ਹੀ ਪਲੇ, ਖੇਡੇ ਤੇ ਇਕੱਠੇ ਜਵਾਨ ਹੋਏ। ਰਾਜ ਮਿਲਣ ਤੇ ਵੀ ਕ੍ਰਿਸ਼ਨ ਭਗਵਾਨ ਜੀ ਨੇ ਊਧੋ ਦਾ ਸਾਥ ਨਾ ਛੱਡਿਆ। ਉਹ ਬਿਦਰ ਵਾਂਗ ਭਗਤ ਬਣ ਗਏ। ਆਪ ਨੇ ਸ੍ਰੀ ਕ੍ਰਿਸ਼ਨ ਜੀ ਤੋਂ ਭਾਗਵਤ ਪੁਰਾਣ ਸੁਣਿਆ ਤੇ ਮੁੜ ਬਿਦਰ ਜੀ ਨੂੰ ਸੁਣਾਉਂਦੇ ਰਹੇ। ਭਾਗਵਤ ਪੁਰਾਣ ਪਹਿਲਾਂ ਸੁਣਿਆ, ਫਿਰ ਸੁਣਾਉਂਦੇ ਰਹੇ। ਜਦ ਵੀ ਕਦੀ ਸ੍ਰੀ ਕ੍ਰਿਸ਼ਨ ਜੀ ਤੇ ਗੋਪੀਆਂ ਵਿਚਕਾਰ ਕਦੇ ਕੋਈ ਮਨ ਮੁਟਾਵ ਹੁੰਦਾ, ਤਾਂ ਆਪ ਹੀ ਨਜਿੱਠਦੇ ਸਨ। ਜਿਵੇਂ ਪਤੀ ਪਤਨੀ ਵਿੱਚ ਕੋਈ ਮਨ ਮੁਟਾਵ ਹੋ ਜਾਂਦਾ, ਝਗੜਾ ਹੋ ਜਾਂਦਾ, ਤਾਂ ਭਗਤ ਊਧੋ ਜੀ ਕਿਉਂਕਿ ਕ੍ਰਿਸ਼ਨ ਜੀ ਦੇ ਬਹੁਤ ਚੰਗੇ ਮਿੱਤਰ ਸਨ ਤੇ ਉਹਨਾਂ ਦਾ ਪਰਿਵਾਰਕ ਸੰਬੰਧ ਸੀ, ਇਸ ਕਰਕੇ ਊਧੋ ਜੀ ਉਹਨਾਂ ਦਾ ਝਗੜਾ ਕਿਤੇ ਹੋ ਜਾਂਦਾ ਥੋੜ੍ਹਾ ਬਹੁਤ, ਤਾਂ ਗੋਪੀਆਂ ਨੂੰ ਸਮਝਾ ਕੇ ਊਧੋ ਜੀ ਹੀ ਉਹ ਝਗੜਾ ਨਜਿੱਠ ਲੈਂਦੇ ਸੀ।
ਤੇ ਸ਼੍ਰੀ ਕ੍ਰਿਸ਼ਨ ਜੀ ਨੂੰ ਉਹ ਆਪਣਾ ਮਿੱਤਰ ਨਹੀਂ, ਸਗੋਂ ਅਕਾਲ ਪੁਰਖ ਵਾਹਿਗੁਰੂ ਰੱਬ ਦਾ, ਭਗਵਾਨ ਦਾ ਅਵਤਾਰ ਮੰਨਦੇ ਸੀ। ਉਹਨਾਂ ਦੇ ਭਰੋਸੇ, ਉਹਨਾਂ ਦੀ ਨਿਰਮਲ ਆਤਮਾ ਕਰਕੇ, ਇੱਕ ਤਾਂ ਭਰੋਸਾ ਸੀ, ਆਤਮਾ ਨਿਰਮਲ ਸੀ, ਉਹਨਾਂ ਨੂੰ ਭਗਤ ਮੰਨਿਆ ਜਾਂਦਾ ਹੈ ਤੇ ਸਤਿਕਾਰ ਨਾਲ ਕਲਯੁਗ ਦੇ ਵਿੱਚ ਵੀ ਯਾਦ ਉਹਨਾਂ ਨੂੰ ਕੀਤਾ ਜਾਂਦਾ ਹੈ। ਇਹ ਊਧੋ ਦੀ ਕਥਾ ਹੈ। ਭਗਤ ਊਧੋ ਕ੍ਰਿਸ਼ਨ ਜੀ ਦੇ ਭਗਤ ਸਨ। ਬਚਪਨ ਦੇ ਵਿੱਚ ਇਕੱਠੇ ਖੇਡੇ ਔਰ ਜਵਾਨ ਇੱਕੋ ਜਿਹੇ ਇਕੱਠੇ ਹੋਏ ਤੇ ਅਖੀਰ ਤੱਕ ਉਹਨਾਂ ਦਾ ਆਪਸੀ ਸੰਬੰਧ ਰਿਹਾ। ਇਹ ਭਗਤ ਊਧੋ ਜੀ ਦੀ ਕਥਾ ਹੈ। ਅੱਗੇ 27 ਨੰਬਰ ਕਥਾ ਆ ਰਹੀ ਹੈ, ਅਕਰੂਰ ਜੀ ਦੀ ਕਥਾ। ਜਿਵੇਂ ਉੱਪਰ ਊਧੋ ਜੀ ਦੇ ਬਚਨ ਜਿਵੇਂ ਉੱਪਰ ਊਧੋ ਜੀ ਦੇ ਬਚਨ ਸ਼ੁਰੂ ਕਰਨ ਵੇਲੇ ਆਪਾਂ ਗੁਰਬਾਣੀ ਦੀ ਪੰਕਤੀ ਪੜ੍ਹੀ ਆ, ਊਧੋ ਅਕਰੂਰ ਬਿਦਰ ਗੁਣ ਗਾਵੈ। ਅਕਰੂਰ ਕੌਣ ਸੀ? ਅਕਰੂਰ ਦੀ ਕਥਾ ਕੀ ਹੈ? ਉਹਦਾ ਇਤਿਹਾਸ ਕੀ ਹੈ? ਇਹ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਕੱਲ੍ਹ ਨੂੰ ਇਹ 27 ਨੰਬਰ ਸਾਖੀ ਅਕਰੂਰ ਜੀ ਦੀ ਆ ਰਹੀ ਹੈ ਤੇ ਇਹ ਸਾਖੀ ਵੀ ਲੰਬੀ ਹੈ, ਇਸ ਕਰਕੇ ਕੱਲ੍ਹ ਨੂੰ ਪੂਰੀ ਸਾਖੀ ਇੱਕ ਹੀ ਆਪਾਂ ਸਾਂਝੀ ਕਰ ਸਕਾਂਗੇ। ਉਸ ਤੋਂ ਬਾਅਦ ਅੱਗੇ ਗਜਿੰਦਰ ਦੀ ਸਾਖੀ ਆ ਰਹੀ ਹੈ। ਗਜਿੰਦਰ ਦਾ ਅਰਥ ਹੁੰਦਾ ਗਜ ਇੰਦਰ, ਮਤਲਬ ਗਜ ਕਹੀਏ ਹਾਥੀ, ਇੰਦਰ ਕਹੀਏ ਸਿਰਮੌਰ, ਮੋਹਰੀ, ਹਾਥੀਆਂ ਦਾ ਮੋਹਰੀ ਹਾਥੀ, ਉਹਨੂੰ ਗਜਿੰਦਰ ਕਿਹਾ ਗਿਆ। ਤੇ ਮਹਾਰਾਜ ਦੀ ਬਾਣੀ ਦੇ ਵਿੱਚ ਉਹਦਾ ਜ਼ਿਕਰ ਆਉਂਦਾ ਹੈ। ਕੱਲੇ ਮਨੁੱਖਾਂ ਦੇ ਹੀ ਵਾਲਿਆਂ ਦਾ ਜ਼ਿਕਰ ਨਹੀਂ ਆਉਂਦਾ ਬਾਣੀ 'ਚ, ਬੜੇ ਜਾਨਵਰਾਂ ਦਾ ਵੀ ਜ਼ਿਕਰ ਕੀਤਾ ਮਹਾਰਾਜ ਨੇ। ਜਿਹੜੇ ਜਾਨਵਰ ਨਿਰਮਲ ਬੁੱਧੀ ਸਨ, ਜਿਹੜੇ ਕੋਈ ਰੱਬ ਦੀ ਕਿਰਪਾ ਨਾਲ ਸਨ, ਭਾਵੇਂ ਜਾਨਵਰ, ਪਰ ਉਹਨਾਂ ਵਿੱਚ ਸੱਤਿਆ ਬਹੁਤ ਸੀ। ਹੁਣ ਗਜਿੰਦਰ ਹਾਥੀ ਹੈ। ਹਾਥੀ ਦਾ ਨਾਮ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਪਾਵਨ ਬਾਣੀ 'ਚ, ਗੁਰੂ ਅਰਜਨ ਦੇਵ ਜੀ ਦੀ ਬਾਣੀ 'ਚ ਸਤਿਗੁਰਾਂ ਨੇ ਜ਼ਿਕਰ ਕੀਤਾ। ਗੁਰੂ ਅਰਜਨ ਦੇਵ ਮਹਾਰਾਜ ਫਰਮਾਉਂਦੇ ਨੇ, ਏਕ ਨਿਮਖ ਮਨ ਮਾਹੇ ਅਰਾਧਿਓ, ਗਜਪਤ ਪਾਰ ਉਤਾਰੇ। ਗਜਪਤ ਜਾਂ ਗਜ ਇੰਦਰ। ਸੋ ਇਹ ਆਪਾਂ ਬਾਅਦ ਵਿੱਚ ਫਿਰ 28ਵੀਂ ਸਾਖੀ ਸਰਵਣ ਕਰਾਂਗੇ। ਸੋ ਕੱਲ੍ਹ ਨੂੰ 27 ਨੰਬਰ ਸਾਖੀ ਭਗਤ ਅਕਰੂਰ ਜੀ ਦੀ ਕਥਾ ਇਹ ਆਪਾਂ ਸਾਂਝੀ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।